ਨਮਸਤੇ। ਚੇਤ ਵਦੀ ਮੱਸਿਆ ਦਿਨ ਸ਼ਨੀਵਾਰ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਮੀਨ ਰਾਸ਼ੀ ਵਿੱਚ ਸੂਰਜ ਗ੍ਰਹਿਣ ਲੱਗਣ ਜਾ ਰਿਹਾ। ਮੀਨ ਰਾਸ਼ੀ ਵਾਲਿਆਂ ਲਈ ਇਹ ਦੋ ਮਹੀਨੇ ਬਹੁਤ ਵਧੀਆ ਬੀਤਣਗੇ ਅਤੇ ਇਹ ਸੂਰਜ ਗ੍ਰਹਿਣ ਉੱਤਰ ਭਾਦਰਪਦਾ ਨਛੱਤਰ 'ਚ ਲੱਗ ਰਿਹਾ। ਜਿਨ੍ਹਾਂ ਵਿਅਕਤੀਆਂ ਦਾ ਜਨਮ ਉੱਤਰ ਭਾਦਰਪਦਾ ਨਛੱਤਰ ਦੇ ਵਿੱਚ ਹੋਇਆ ਨਾ, ਉਹਨਾਂ ਲਈ ਵੀ ਦੋ ਮਹੀਨੇ ਖੁਸ਼ੀ ਭਰੇ ਰਹਿਣਗੇ। ਜਿਨ੍ਹਾਂ ਦੀ ਰਾਸ਼ੀ ਵਿੱਚ ਸੂਰਜ ਦੀ ਦਿਸ਼ਾ, ਚੰਦਰਮਾ ਦੀ ਦਿਸ਼ਾ, ਬੁੱਧ ਦੀ ਦਿਸ਼ਾ, ਸ਼ੁੱਕਰ ਦੀ ਦਿਸ਼ਾ, ਰਾਹੂ ਦੀ ਦਿਸ਼ਾ ਚੱਲ ਰਹੀ ਹੈਗੀ ਆ, ਉਹਨਾਂ ਲਈ ਵੀ ਇਹ ਦੋ ਮਹੀਨੇ ਵਧੀਆ ਬੀਤਣਗੇ। ਸ਼ੇਅਰ ਬਾਜ਼ਾਰ ਦੇ ਵਿੱਚ ਉਤਰਾਅ ਚੜ੍ਹਾਵ ਦੇਖਣ ਨੂੰ ਮਿਲ ਸਕਦੇ ਹੈਗੇ ਆ। ਸ਼ੇਅਰ ਬਾਜ਼ਾਰ ਦੇ ਵਿੱਚ ਜੋ ਵੀ ਤੁਸੀਂ ਪੈਸਾ ਲਗਾਉਣਾ, ਸੋਚ ਸਮਝ ਕੇ ਪੈਸਾ ਲਗਾਉਣਾ ਹੈਗਾ। ਸੋਨੇ ਚਾਂਦੀ ਵਿੱਚ ਉਤਰਾਅ ਚੜ੍ਹਾਵ ਵੇਖਣ ਨੂੰ ਮਿਲ ਸਕਦੇ ਹੈਗੇ। ਹੁਣ ਤੁਹਾਨੂੰ ਦੱਸਾਂਗੇ ਰਾਸ਼ੀ ਅਨੁਸਾਰ ਸੂਰਜ ਗ੍ਰਹਿਣ ਦਾ ਕੀ ਪ੍ਰਭਾਵ ਰਹੇਗਾ। ਸਭ ਤੋਂ ਪਹਿਲਾਂ ਮੇਖ ਰਾਸ਼ੀ। ਮੇਖ ਰਾਸ਼ੀ ਵਾਲਿਆਂ ਦੀ ਜਿਹੜੀ ਹੈਗੀ ਆਪਣੀ ਕਿਸਮਤ ਸਾਥ ਦੇਵੇਗੀ। ਮੇਖ ਰਾਸ਼ੀ ਵਾਲਿਆਂ ਵਿਅਕਤੀਆਂ ਦਾ ਜਿਨ੍ਹਾਂ ਦੀ ਸ਼ਾਦੀ ਨਹੀਂ ਹੋਈ, ਉਹਨਾਂ ਦੀ ਸ਼ਾਦੀ ਹੋ ਸਕਦੀ ਹੈਗੀ ਆ, ਉਹਨਾਂ ਦਾ ਰਿਸ਼ਤਾ ਤੈਅ ਹੋ ਸਕਦਾ ਹੈਗਾ। ਆਲ ਓਵਰ ਇਹ ਤੁਹਾਡੇ ਲਈ ਦੋ ਮਹੀਨੇ ਬਹੁਤ ਵਧੀਆ ਰਹਿਣਗੇ। ਹਾਂਜੀ, ਹੁਣ ਹੈ ਬਿਰਖ ਰਾਸ਼ੀ। ਬਿਰਖ ਰਾਸ਼ੀ ਵਾਲਿਆਂ ਲਈ ਇਹ ਦੋ ਮਹੀਨੇ ਤੁਸੀਂ ਕੀ ਕਰਨਾ ਹੈਗਾ, ਸੋਚ ਸਮਝ ਕੇ ਕਦਮ ਚੁੱਕਣਾ, ਸੋਚ ਸਮਝ ਕੇ ਆਪਣਾ ਕੰਮ ਕਰਨਾ। ਜਿੱਥੇ ਵੀ ਤੁਸੀਂ ਕੰਮ ਕਰਦੇ ਹੋ, ਤੁਹਾਡੇ ਆਲੇ ਦੁਆਲੇ ਦੇ ਲੋਕ ਤੁਹਾਨੂੰ ਨੁਕਸਾਨ ਪਹੁੰਚਾ ਸਕਦੇ ਆ। ਆਪ ਸਰਕਾਰੀ ਦੰਡ ਦੇ ਪਾਤਰ ਬਣ ਸਕਦੇ ਹੋ। ਵਹੀਕਲ ਸੋਚ ਸਮਝ ਕੇ ਚਲਾਉਣਾ, ਮੀਨਸ ਵੀ ਫੂਕ ਫੂਕ ਕੇ ਕਦਮ ਰੱਖਣੇ। ਹਾਂਜੀ, ਹੁਣ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਲਈ ਇਹ ਦੋ ਮਹੀਨੇ ਨਿਰਾਸ਼ਾ ਭਰੇ ਰਹਿਣਗੇ। ਲੋਕ ਉਹ ਵੀ ਸੁਣ ਸਕਦੇ ਆ ਜੋ ਤੁਸੀਂ ਬੋਲੇ ਹੀ ਨਹੀਂ। ਸਭ ਤੋਂ ਪਹਿਲਾਂ ਤਾਂ ਸੋਚ ਸਮਝ ਕੇ ਧਿਆਨ ਨਾਲ ਬੋਲਣਾ। ਜੇਕਰ ਤੁਸੀਂ ਆਪਣੇ ਕੈਰੀਅਰ ਦੇ ਵਿੱਚ ਕੋਈ ਬਦਲਾਅ ਕਰਨਾ ਚਾਹੁੰਦੇ ਹੋ ਤਾਂ ਕਿਸੇ ਅੱਛੇ ਇਨਸਾਨ ਦੀ ਰਾਏ ਨਾਲ ਕਰਨਾ। ਤੁਹਾਨੂੰ ਨੱਕ, ਕੰਨ, ਗਲੇ, ਪੇਟ ਦੀ ਪ੍ਰੋਬਲਮ ਰਹਿ ਸਕਦੀ ਹੈ। ਹਾਂਜੀ, ਹੁਣ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਲਈ ਦੋ ਮਹੀਨੇ ਬੋਝ ਭਰੇ, ਪਰੇਸ਼ਾਨੀ ਭਰੇ ਰਹਿ ਸਕਦੇ ਆ। ਜੇਕਰ ਤੁਸੀਂ ਤੁਸੀਂ ਬੋਝ ਲੈ ਕੇ ਕੰਮ ਕਰੋਗੇ ਤੇ ਤੁਹਾਨੂੰ ਹੋਰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਤੁਸੀਂ ਪੈਸੇ ਦਾ ਲੈਣ ਦੇਣ ਧਿਆਨ ਨਾਲ ਕਰੋਗੇ ਤਾਂ ਇਹ ਟਾਈਮ ਤੁਹਾਡੇ ਲਈ ਵਧੀਆ ਰਹੇਗਾ। ਗਲਤਫਹਿਮੀ ਦਾ ਸ਼ਿਕਾਰ ਹੋ ਸਕਦੇ ਹੋ। ਜਿੱਥੇ ਤੁਸੀਂ ਜੌਬ ਕਰਦੇ ਹੋ ਜਾਂ ਕਿਸੇ ਨਾਲ ਰਲ ਕੇ ਬਿਜ਼ਨਸ ਕਰਦੇ ਹੋ, ਗਲਤਫਹਿਮੀ ਹੋ ਸਕਦੀ ਹੈ। ਗਲਤਫਹਿਮੀ ਤੋਂ ਬਚ ਕੇ ਰਹਿਣਾ। ਹਾਂਜੀ, ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਜਿਹੜੇ ਹੈਗੇ ਆ ਗਲਤਫਹਿਮੀ ਦਾ ਸ਼ਿਕਾਰ ਹੋ ਸਕਦੇ ਹੈਗੇ ਆ। ਤੁਹਾਡੇ ਲਈ ਕਈ ਪਰੇਸ਼ਾਨੀਆਂ ਆ ਸਕਦੀਆਂ ਹੈਗੀਆਂ, ਕੋਈ ਡਰ ਬਣਿਆ ਰਹਿ ਸਕਦਾ ਹੈਗਾ।
ਛੋਟੀ ਚੀਜ਼ ਨੂੰ ਬਹੁਤ ਜ਼ਿਆਦਾ ਰਿਐਕਟ ਕਰਨ ਨਾਲ ਤੁਹਾਡੇ ਹਾਲਾਤ ਜਿਹੜੇ ਹੈਗੇ ਆ ਖਰਾਬ ਰਹਿਣਗੇ। ਫਿਰ ਤੁਸੀਂ ਇਹ ਕਹਿ ਸਕਦੇ ਹੋ ਵੀ ਮੈਂ ਤਾਂ ਇਹ ਸਮਝਿਆ ਸੀ ਤੇ ਇਹ ਹੋ ਗਿਆ। ਕਿਸੇ ਬਾਰੇ ਨੈਗੇਟਿਵ ਨਹੀਂ ਸੋਚਣਾ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ, ਕੋਈ ਵੀ ਚੀਜ਼ ਤੇ ਰਿਐਕਟ ਕਰਨ ਤੋਂ ਪਹਿਲਾਂ ਸੌ ਵਾਰੀ ਸੋਚਣਾ। ਹਾਂਜੀ, ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੀਆਂ ਜੋ ਵੀ ਪੁਰਾਣੀਆਂ ਮੁਸ਼ਕਲਾਂ ਸੀ, ਉਹ ਤੁਹਾਡੇ ਸਾਹਮਣੇ ਆ ਸਕਦੀਆਂ। ਜਿੱਥੇ ਵੀ ਤੁਸੀਂ ਜੌਬ ਕਰਦੇ ਹੋ ਜਾਂ ਬਿਜ਼ਨਸ ਕਰਦੇ ਹੋ, ਉੱਥੇ ਪ੍ਰੋਬਲਮ ਆ ਸਕਦੀ ਹੈ। ਤੁਹਾਡੇ ਪਤੀ ਪਤਨੀ ਦੇ ਵਿੱਚ ਜਿਹੜੀ ਅਣਬਣ ਹੋ ਸਕਦੀ ਹੈ, ਪਤੀ ਪਤਨੀ ਇੱਕ ਦੂਜੇ ਨੂੰ ਸਮਝਣ ਵਿੱਚ ਦੇਰੀ ਕਰਨਗੇ। ਗ੍ਰਹਿਣ ਤੋਂ ਬਾਅਦ ਤੁਹਾਡੇ ਲਈ ਇੱਕ ਇਹ ਫਾਇਦਾ ਹੋਏਗਾ, ਤੁਹਾਨੂੰ ਬੌਸ ਤੋਂ ਜਾਂ ਸਰਕਾਰ ਤੋਂ ਕੋਈ ਲਾਭ ਪ੍ਰਾਪਤ ਹੋ ਸਕਦਾ, ਤੁਹਾਡਾ ਮਨ ਖੁਸ਼ ਰਹੇਗਾ। ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲੇ ਲੋਕਾਂ ਦੇ ਛੁਪੇ ਹੋਏ ਦੁਸ਼ਮਣ, ਨਜ਼ਰ ਦੋਸ਼ ਵਾਲੇ ਲੋਕ, ਜਲਨ ਕਰਨ ਵਾਲੇ ਲੋਕ ਜਾਂ ਕੰਪੀਟੀਟਰ ਤੁਹਾਨੂੰ ਪਰੇਸ਼ਾਨ ਕਰਨਗੇ। ਇਹ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਪਰੇਸ਼ਾਨ ਹੋਣਾ ਹੈ ਜਾਂ ਨਹੀਂ। ਉਹ ਤੁਹਾਨੂੰ ਪਰੇਸ਼ਾਨ ਕਰ ਸਕਦੇ ਆ, ਨੁਕਸਾਨ ਨਹੀਂ। ਉਹਨਾਂ ਨੂੰ ਹਾਵੀ ਨਹੀਂ ਹੋਣ ਦੇਣਾ, ਟੈਨਸ਼ਨ ਫਰੀ ਰਹਿਣਾ। ਟੈਂਪਰੇਰੀ ਫੇਸ ਆ, ਆਇਆ ਚਲਾ ਜਾਏਗਾ। ਹਾਂਜੀ, ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਲਈ ਸੂਰਜ ਗ੍ਰਹਿਣ ਡੂੰਘਾ ਪ੍ਰਭਾਵ ਛੱਡ ਕੇ ਜਾਏਗਾ। ਇਹਨਾਂ ਦੇ ਮਾਨ ਇੱਜ਼ਤ ਤੇ ਠੇਸ ਪਹੁੰਚੇਗੀ। ਤੁਸੀਂ ਕੀ ਕਰਨਾ, ਕਿਸੇ ਦੇ ਵੀ ਮੈਟਰ ਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਹੈਗੀ, ਕਿਸੇ ਨਾਲ ਲੜਾਈ ਨਹੀਂ ਕਰਨੀ, ਕਿਸੇ ਦੀ ਕੋਈ ਗਰੰਟੀ ਨਹੀਂ ਲੈਣੀ। ਕੋਸ਼ਿਸ਼ ਇਹੀ ਕਰੋ ਕਿ ਅਗਲੇ ਦੋ ਮਹੀਨੇ ਕਿਸੇ ਦੇ ਵੀ ਮੈਟਰ ਵਿੱਚ ਦਖਲਅੰਦਾਜ਼ੀ ਨਾ ਕਰੋ, ਬਚੇ ਰਹੋਗੇ। ਤੁਹਾਨੂੰ ਡਾਈਜੈਸ਼ਨ ਸਿਸਟਮ ਦੀ ਪ੍ਰੋਬਲਮ ਹੋ ਸਕਦੀ ਹੈ, ਪੇਟ ਦੀ ਪ੍ਰੋਬਲਮ ਹੋ ਸਕਦੀ ਹੈ। ਆਪਣੇ ਖਾਣ ਪੀਣ ਦਾ ਧਿਆਨ ਰੱਖੋ। ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਲਈ ਕ੍ਰੋਧ ਤੇ ਗਲਤਫਹਿਮੀ ਹਾਵੀ ਰਹਿਣਗੇ। ਘਰ ਵਿੱਚ ਲੜਾਈ ਝਗੜੇ, ਵਰਕ ਪਲੇਸ ਤੇ ਲੜਾਈ ਝਗੜੇ, ਆਪਣੇ ਸਟਾਫ ਨਾਲ, ਬੌਸ ਨਾਲ ਲੜਾਈ ਝਗੜੇ ਰਹਿ ਸਕਦੇ ਆ। ਗਲਤਫਹਿਮੀ ਦਾ ਸ਼ਿਕਾਰ ਨਹੀਂ ਹੋਣਾ, ਲੜਾਈ ਝਗੜੇ ਤੋਂ ਬਚ ਕੇ ਰਹਿਣਾ। ਦੁੱਗਣਾ ਸੁਣਨਾ, ਅੱਧਾ ਬੋਲਣਾ। ਆਪਣੀ ਸਿਹਤ ਦਾ ਧਿਆਨ ਰੱਖੋ, ਯੋਗਾ ਤੇ ਸੈਰ ਵਗੈਰਾ ਜ਼ਰੂਰ ਕਰੋ। ਹਾਂਜੀ, ਹੁਣ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਲਈ ਇਹ ਸਮਾਂ ਬਹੁਤ ਵਧੀਆ, ਨੌਕਰੀ ਪੱਖੋਂ, ਬਿਜ਼ਨਸ ਪੱਖੋਂ ਇੰਜੋਏ ਕਰੋ।
ਇੱਕ ਤੁਸੀਂ ਕਿਸੇ ਦਾ ਦਿਲ ਨਹੀਂ ਦੁਖਾਉਣਾ, ਇੱਕ ਓਵਰ ਕੌਨਫੀਡੈਂਸ ਨਹੀਂ ਆਣਾ। ਆਲ ਓਵਰ ਗੁੱਡ, ਬਾਕੀ ਵਧੀਆ ਰਹੇਗਾ। ਹਾਂਜੀ, ਹੁਣ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਲਈ ਅਗਲੇ ਦੋ ਮਹੀਨੇ ਬਹੁਤ ਵਧੀਆ ਰਹਿਣਗੇ। ਤੁਹਾਡਾ ਪੁਰਾਣਾ ਰੁਕਿਆ ਹੋਇਆ ਤੁਹਾਨੂੰ ਧਨ ਮਿਲ ਸਕਦਾ, ਗੱਡੀ ਮਿਲ ਸਕਦੀ ਹੈ, ਤੁਹਾਡੀ ਪ੍ਰਮੋਸ਼ਨ ਹੋ ਸਕਦੀ ਹੈ, ਕੋਈ ਸੰਪਤੀ ਮਿਲ ਸਕਦੀ ਹੈ। ਤੁਹਾਡੇ ਸ਼ਬਦਾਂ ਦਾ ਉਚਾਰਨ ਵਧੀਆ ਰਹੇਗਾ, ਇਸ ਕਰਕੇ ਤੁਹਾਡੇ ਉਲਝੇ ਕੰਮ ਬਣ ਸਕਦੇ ਆ, ਪਰ ਨਿਵੇਸ਼ ਧਿਆਨ ਨਾਲ ਸੋਚ ਸਮਝ ਕੇ ਕਰਨਾ। ਹਾਂਜੀ, ਹੁਣ ਮੀਨ ਰਾਸ਼ੀ। ਮੀਨ ਰਾਸ਼ੀ ਦੇ ਵਿੱਚ ਹੀ ਜਿਹੜਾ ਸੂਰਜ ਗ੍ਰਹਿਣ ਲੱਗ ਰਿਹਾ ਹੈਗਾ। ਮੀਨ ਰਾਸ਼ੀ ਵਾਲੇ ਵਿਅਕਤੀਆਂ ਦਾ ਜਿਹੜਾ ਮਾਨ ਸਨਮਾਨ ਵਧੇਗਾ। ਤੁਸੀਂ ਕੋਈ ਨਵਾਂ ਕੰਮ ਸ਼ੁਰੂ ਕਰ ਸਕਦੇ ਹੋ, ਪਰ ਤੁਸੀਂ ਦਿਮਾਗੀ ਤੌਰ ਤੇ ਪਰੇਸ਼ਾਨ ਰਹਿ ਸਕਦੇ ਹੋ। ਤੁਹਾਨੂੰ ਅੱਖਾਂ, ਨੱਕ, ਕੰਨ, ਗਲੇ ਦੀ ਪ੍ਰੋਬਲਮ ਰਹਿ ਸਕਦੀ ਹੈ। ਆਪਣੀ ਫਿਜ਼ੀਕਲੀ ਐਕਟੀਵਿਟੀ ਵਧਾਓ, ਆਪਣੀ ਸਿਹਤ ਦਾ ਧਿਆਨ ਰੱਖੋ। ਸੂਰਜ ਗ੍ਰਹਿਣ ਯੂਰਪ, ਏਸ਼ੀਆ ਦੇ ਉੱਤਰੀ ਭਾਗ, ਉੱਤਰ ਪੱਛਮੀ ਅਫਰੀਕਾ ਤੇ ਦੱਖਣ ਉੱਤਰੀ ਅਮਰੀਕਾ ਦੇ ਜ਼ਿਆਦਾਤਰ ਖੇਤਰਾਂ ਵਿੱਚ ਦਿਖਾਈ ਦੇਵੇਗਾ। ਭਾਰਤ ਵਿੱਚ ਸੂਰਜ ਗ੍ਰਹਿਣ ਦਿਖਾਈ ਨਹੀਂ ਦੇਵੇਗਾ, ਪਰ ਅੰਸ਼ਿਕ ਰੂਪ ਵਿੱਚ ਇਸ ਦੇ ਪ੍ਰਭਾਵ ਜ਼ਰੂਰ ਦੇਖਣ ਨੂੰ ਮਿਲਣਗੇ। ਤੁਸੀਂ ਆਪਣਾ ਧਿਆਨ ਰੱਖਣਾ। ਜੇਕਰ ਤੁਹਾਨੂੰ ਮੇਰੀ ਵੀਡੀਓ ਅੱਛੀ ਲੱਗੀ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।